ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਖੁਸ਼ ਰਹੋ, ਆਪੋ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਸਲਵਾਰ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ ਪਲੀਜ਼। ਤੇ ਬਾਕੀ ਆਹ ਨਾਲ ਸ਼ੇਅਰ ਕਰੋ, ਨਾਲ ਕਮੈਂਟ ਕਰੋ। ਤੇ ਨਾਲੇ ਹੁਣ ਮੈਂ ਤੁਹਾਨੂੰ ਦੱਸਦੀ ਵੀ ਸਲਵਾਰ ਦੀ, ਸਿੰਪਲ ਸਲਵਾਰ ਦੀ ਕਟਾਈ ਕਿੱਦਾਂ ਕਰਨੀ ਹੈ। ਆਪਾਂ ਇਹਦਾ ਮੇਜਰਮੈਂਟ ਕਾਲੀ ਦਾ ਲੈਣਾ, ਆਹ ਆਪਾਂ ਸਿਉਣੀ ਆ ਲਾਲ, ਤੇ ਇਹਦੀ ਇਹ ਲੰਬਾਈ ਹੈਗੀ ਆ, ਸੌਰੀ ਥੋੜ੍ਹਾ ਜਿਹਾ ਮਾਈਂਡ ਨਾ ਕਰਿਓ, ਮੈਂ ਸੌਰੀ, ਮੇਰਾ ਦੂਜਾ ਹੈ ਨਹੀਂਗਾ, ਟਾਈਮ ਲੱਗਦਾ ਨਹੀਂ, ਫਿਰ ਮੈਂ ਤੁਹਾਨੂੰ ਉਹਦੇ ਥਾਣੀ ਦੱਸਿਆ ਕਰੂੰਗੀ। ਮੇਰਾ ਮਾਈਕ ਟੁੱਟਾ ਆ। ਪੱਚੀ ਤਿਆਰ ਆ ਆਪਾਂ, ਕਿਉਂ ਇਹਦੇ ਚੋਂ ਕਾਣ ਵੀ ਨਿਕਲ ਜਾਣੀ, ਇੱਕ ਇੰਚ ਵਿੱਚ ਆ ਜਾਣਾ ਆ। ਛੱਬੀ, ਸਾਢੇ ਛੱਬੀ ਦੀ ਆਪਾਂ ਰੱਖਣੀ ਆ। ਤੇ ਮੋਹਰੀ ਹੈਗੀ ਆਪਣੀ, ਇਹ ਵੀ ਮੈਂ ਹੀ ਸੀਤਾ ਸੀਗਾ ਸੱਤ, ਤੇ ਮੋਹਰੀ ਸੱਤ ਆ। ਤੇ ਬਾਕੀ ਇਹਦੇ 'ਚ ਉਸ ਵੇਲੇ ਮੇਰੇ ਕੋਲ ਕੱਪੜਾ ਘੱਟ ਸੀਗਾ, ਇਹਦੇ ਫਿਰ ਮੈਂ ਇੰਨੇ ਪੱਲੇ ਪਾਏ, ਕੁੰਦੇ ਪਾਏ ਸੀਗੇ। ਹੁਣ ਮੇਰਾ ਵਿਚਾਰ ਹੈ ਵੀ ਹੁਣ ਮੇਰੇ ਕੋਲ ਕੱਪੜਾ ਹੈਗਾ ਆ ਜ਼ਿਆਦਾ, ਤੇ ਕਿਉਂ ਨਾ ਹੁਣ ਆਪਾਂ ਥੋੜ੍ਹੀ ਜਿਹੀ ਭਾਰੀ ਬਣਾ ਲਵਾਂਗੇ, ਲੋਨ ਨਹੀਂ ਲਾਉਣੀ ਹੈਗੀ। ਤੇ ਵੀਹ ਆ ਆਹ ਸਾਰੇ ਕੱਪੜਾ ਮੇਰਾ ਵਿਚਾਰ ਹੈ ਵੀ ਪਾ ਦਈਏ ਹੁਣ ਆਪਾਂ, ਹਨਾ, ਤਾਂ ਜਿਹੜੀ ਕਿ ਭਾਰੀ ਜਿਹੀ ਹੋ ਜੂਗੀ। ਪੱਚੀ ਤਿਆਰ ਆ। ਤੇ ਆਪਾਂ ਹੁਣ ਪਹਿਲਾਂ ਦੂਜਾ ਲੈਣਾ ਇਹਦਾ, ਇਹ ਪੱਲਾ ਪੱਚੀ ਆਪਾਂ ਸਤਾਈ ਦੀ ਕਟਾਈ ਕਰਕੇ ਪੱਲਾ ਕੱਢ ਲੈਣਾ। ਪੱਲੇ 'ਚੋਂ ਮੂਹਰੇ ਬੈਲਟ ਨਿਕਲ ਜਾਣੀ ਹੈ, ਬੈਲਟ ਦੇ ਨਾਲ ਫਿਰ ਆਪਾਂ ਦੂਜਾ ਕੱਢ ਲੈਣਾ ਵਾਧੂ ਕੱਪੜਾ ਜਿਹੜਾ ਹੋਣਾ ਆ। ਆਹ ਕੰਨੀ ਆਪਾਂ ਕੱਟ ਦੇਣੀ ਆ, ਕੰਨੀ ਇੱਕ ਪਾਸੇ ਜ਼ਿਆਦਾ ਆ ਤੇ ਇੱਕ ਪਾਸੇ ਆਹ ਦੇਖੋ ਥੋੜ੍ਹੀ ਆ। ਤੇ ਬਾਕੀ ਮੇਰੀ ਚੱਲਦੀ ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਕਮੈਂਟ ਵੀ ਕਰਿਓ। ਮੇਰੇ ਭੈਣ ਭਰਾ ਚੈਨਲ ਵੀ ਸਬਸਕ੍ਰਾਈਬ ਕਰਨਾ ਕਰ ਲੈਣ। ਤਾਂ ਬਾਕੀ ਆ ਜਾਓ ਤੁਹਾਨੂੰ ਮੈਂ ਪਹਿਲਾਂ ਉਹ ਵੀ ਸੂਟ ਮੈਂ ਹੀ ਸੀਤਾ ਸੀਗਾ, ਕਿਉਂ ਸੂਟ ਹੀ ਇੱਥੇ ਤੁਹਾਨੂੰ ਪਤਾ ਵੀ ਬਾਹਰਲੇ ਅਮਰੀਕਾ 'ਚ ਆ ਮੈਂ ਰਹਿੰਦੀ, ਤੇ ਸੂਟ ਜ਼ਿਆਦਾ ਹੁਣ ਬੁੜੀਆਂ ਦੇ ਸੀਨੇ, ਬਾਕੀ ਕੱਪੜਾ ਤਾਂ ਬੱਚੇ ਆ ਜਿਹੜੇ ਇਹ ਤਾਂ ਪਾਉਂਦੇ ਦੂਜਿਆਂ ਤੋਂ ਆ, ਆ ਵੀ ਇਹ ਤਾਂ ਪਾਉਂਦੇ ਹੀ ਬੱਚਿਆਂ ਨੇ ਕੋਈ ਸੀਤੇ ਪਾਉਣੇ, ਆਪਾਂ ਤਾਂ ਆਪਣੇ ਸੂਟ ਪਾਈ ਦੇ ਹਨਾ। ਤੇ ਆਹ ਹੁਣ ਆਪਾਂ ਦੂਜਾ ਲਾ ਲੈਣਾ ਆ, ਪੱਲਾ ਲਾ ਲੈਣਾ ਆਪਾਂ ਇੱਕ ਪਾਸੇ ਪਹਿਲਾਂ ਸਾਰੇ ਔਲ ਤੋਂ ਪੱਲਾ, ਇਹਦਾ ਅਰਜ ਵੱਡਾ ਆ, ਅਰਜ ਵੱਡਾ ਕਰਕੇ ਇਹਦਾ ਗੇੜ ਸੋਹਣਾ ਬਣ ਜਾਣਾ ਹੈ। ਪੱਲਾ ਆਪਾਂ ਲਾ ਕੇ ਤੇ ਆਹ ਸਤਾਈ ਪੱਲਾ ਆਪਾਂ ਲਾਉਣ, ਪੱਚੀ ਤਿਆਰ ਆ।
ਆਹ ਦੇਖੋ, ਤੇ ਉਹਦੀ ਹੁਣ ਮੈਂ ਤੁਹਾਨੂੰ ਇਹ ਕਿਉਂ ਇਹ ਇਹ ਵੀ ਮੈਂ ਇੱਕ ਇੰਚ ਨੀਵੀਂ ਰੱਖੀ ਸੀਗੀ, ਇਹ ਵੀ ਉਹਦੇ ਨੀਵੀਂ ਆ। ਤੇ ਫਿਰ ਇਹ ਸਲਵਾਰ ਨਿੱਕੀ ਜਿਹੀ ਬਹੁਤ ਸੀਗੀ, ਫਿਰ ਮੈਨੂੰ ਡਾਊਟ ਸੀਗਾ, ਮੈਂ ਉਹ ਲੇਡੀਜ਼ ਦੇਖੀ ਨਹੀਂ ਸੀਗੀ, ਤਾਂ ਫਿਰ ਇਸ ਕਰਕੇ ਮੈਂ ਇੱਕ ਇੰਚ ਨੀਵੀਂ ਰੱਖ ਦਿੱਤੀ ਸੀ। ਪਰ ਇਹ ਕਹਿੰਦੀ ਠੀਕ ਆ, ਤੇ ਹੁਣ ਮੈਂ ਇਹਦੇ ਹਿਸਾਬ ਨਾਲ ਹੀ ਰੱਖ ਲੈਣੀ ਆ। ਤੇ ਇਹਦੇ ਵਿੱਚੋਂ ਫਿਰ ਆਪਾਂ ਨਾਲ ਪੱਲਾ ਕੱਢ ਲੈਣਾ, ਬਾਕੀ ਵਾਧਾ ਘਾਟਾ ਕਾਣ ਆਪਾਂ ਕੱਢ ਦੇਣੀ ਆ। ਫਿਰ ਇਹ ਕੱਪੜਾ ਇੱਥੇ ਚਿੰਤਾ ਬਹੁਤ ਆ, ਫਟ ਜਾਣਾ। ਆਹ ਦੇਖੋ, ਐਨ ਸਹੀ ਫਟਿਆ। ਤੇ ਇਹ ਹੁਣ ਆਪਾਂ ਹਨਾ ਇਹਦੇ ਚੋਂ ਪੱਲੇ ਕੱਢਣੇ ਆ, ਕੁੰਦੀਆਂ ਆਪਾਂ ਉਹ 'ਚੋਂ ਕੁੰਦੇ ਕੱਢਣੇ ਆ। ਕੋਈ ਪੱਲਾ ਬੋਲਦਾ, ਕੋਈ ਪੱਟ ਬੋਲਦਾ, ਅਸੀਂ ਪੱਲੇ ਕਹਿੰਦੇ ਇਹਨੂੰ। ਇਹ ਪੱਲੇ ਮੈਂ ਬਾਰਾਂ ਇੰਚ ਦੇ ਕੱਢ ਲੈਣੇ ਆ, ਇੱਕ ਪਾਸੇ ਕੰਨੀ ਵੱਡੀ, ਇੱਕ ਪਾਸੇ ਛੋਟੀ, ਛੋਟੀ ਵਾਲੀ ਚੋਂ ਕੱਢਣੀ, ਫਿਰ ਕੰਨੀ ਆਪਾਂ ਨੂੰ ਔਖੀ ਹੋ ਜਾਂਦੀ ਆ। ਇਹ ਆਪਾਂ ਮਿਣ ਵੀ ਲੈਣੇ, ਦੇਖਣ ਨੂੰ ਬਹੁਤ ਛੋਟੀ ਜਿਹੀ ਸਲਵਾਰ ਲੱਗਦੀ ਆ ਆਪਾਂ ਨੂੰ ਹਨਾ, ਨਿੱਕੀ ਜਿਹੀ, ਪਰ ਇਹ ਪੱਚੀ ਤਿਆਰ ਆ, ਮੇਰੀ ਸਾਢੇ ਛੇ ਸਤਾਈ ਆ। ਤੇ ਆਪਾਂ ਹੁਣ ਇਹ 'ਚੋਂ ਪੱਲੇ ਕੱਢ ਲੈਣੇ ਆ। ਪੱਲੇ ਮੈਂ ਪਾਉਂਦੀ ਹੁੰਦੀ ਬਾਰਾਂ ਇੰਚ ਚੌਵੀ ਦੇ, ਕਿ ਬਾਰਾਂ ਇੰਚ ਦੇ ਫਿਰ ਛੇ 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 ਦਾ ਹੋ ਜਾਂਦਾ, ਫਿਰ ਅੱਧਾ ਅੱਧਾ ਇੰਚ ਕੱਪੜੇ ਦੂਜੇ 'ਚ ਵੀ ਆ ਜਾਂਦਾ ਹੈ। ਚੌਵੀ ਦੇ ਪੱਚੀ ਦਾ ਆਪਾਂ ਪੱਲਾ ਕੱਢ ਲੈਣਾ, ਚੌਵੀ ਦਾ ਕੰਨੀ ਆਪਾਂ ਕੱਢ ਲੈਣੀ ਆ, ਤੇ ਚੌਵੀ ਦਾ ਪੱਲੇ ਬਹੁਤ ਆ। ਚੌਵੀ ਇੰਚ ਦੇ ਪੱਲੇ ਪਹਿਲਾਂ ਤੋਂ ਪਾਈਦੇ ਆ। ਜੇ ਘੱਟ ਆ ਕੱਪੜਾ ਤਾਂ ਫਿਰ ਉਹ ਘੱਟ ਕਰ ਦਿਓ ਤੁਸੀਂ, ਦੂਜਾ ਜ਼ਿਆਦਾ ਕਰ ਦਿਓ। ਆਹ ਪੱਲੇ ਹੁਣ ਕੱਲੇ ਕੱਲੇ ਹੁਣੇ ਆਪਾਂ ਕਰ ਦੇਣੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਦਿਓ, ਸਪੋਰਟ ਨਾਲ ਫਿਰ ਚੈਨਲ ਚੱਲਦੇ ਆ। ਕਿਉਂ ਮੈਂ ਵੀਡੀਓ ਹੁਣ ਬਣਾਉਣ ਲੱਗੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਸੂਟ ਮੈਂ ਬਹੁਤ ਚਿਰਾਂ ਦੇ ਸੀਨੀ ਆ ਨਾ, ਵੀ ਸੂਟ ਮੈਂ ਚਿਰਾਂ ਦੇ ਸੀਨੀ ਆ, ਵੀਡੀਓ ਮੈਂ ਲੱਗੀ ਆ ਹੁਣ ਬਣਾਉਣ, ਮੈਨੂੰ ਪਤਾ ਨਹੀਂ ਸੀ ਇਹਦੇ ਬਾਰੇ। ਮੈਂ ਫਿਰ ਆਪਣੇ ਮੁੰਡੇ ਦੀ ਸਹਾਇਤਾ, ਉਹ ਕਹਿੰਦਾ ਚਲੋ ਕੋਈ ਨਹੀਂ ਬਣਾ ਲਓ ਤੁਸੀਂ, ਉਹਨੇ ਮੇਰੀ ਹੈਲਪ ਕੀਤੀ ਆ। ਵੀਡੀਓ ਮੈਂ ਦੇਖਦੀ ਵੀ ਬਹੁਤ ਚਿਰਾਂ ਦੀਆਂ ਸਾਰੀਆਂ, ਪਰ ਮੈਨੂੰ ਪਤਾ ਨਹੀਂ ਸੀਗਾ। ਆਹ ਲਓ, ਪੱਲੇ ਹੁਣ ਆਪਾਂ ਕੱਢ ਲਏ ਆ। ਤੇ ਜਿਹੜਾ ਆਹ ਕੱਪੜਾ ਆ, ਆਹ ਜਿਹੜਾ ਮੋਹਰਲਾ ਕੱਪੜਾ ਹੈ ਨਾ, ਇਹਦੇ ਵਿੱਚੋਂ ਆਪਾਂ ਲੈ ਲੈਣੀ ਬੈਲਟ। ਬੈਲਟ ਵੀ ਇੰਨੀ ਆਉਣੀ ਆ, ਬੈਲਟ ਵੀ ਛੱਬੀ ਆ, ਉਹਦਾ ਸਰੀਰ ਭਾਰਾ ਆ ਉਹਦਾ ਲੇਡੀਜ਼ ਦਾ, ਤਾਂ ਮੈਨੂੰ ਕਿਸੇ ਦੇ ਥਰੂ ਕੱਪੜਾ ਆਉਂਦਾ ਆ।
ਕਿ ਮੈਂ ਸਿੱਧਾ ਨਹੀਂ ਕੱਪੜਾ ਲੈਂਦੀ ਹੈਗੀ, ਅਗਲੇ ਉਹਨੂੰ ਦੇ ਜਾਂਦੇ ਆ। ਫਿਰ ਉਹ ਦੱਸਦੀ ਸੀ, ਉਹ ਕਹਿੰਦੀ ਕਿ ਉਹ ਭਾਰਾ ਸਰੀਰ ਆ ਉਹਦਾ। ਤੇ ਹੁਣ ਆਪਾਂ ਇਹ 'ਚੋਂ ਕੱਢਣੀ ਬੈਲਟ। ਬੈਲਟ ਦੀ ਆਪਣੀ ਲੰਬਾਈ ਪੂਰੀ ਆ, ਆ ਵੀ ਲੰਬਾਈ ਪੂਰੀ ਆ। ਲੰਬਾਈ ਮੈਂ ਅੱਗੇ ਵੀ ਇੰਨੀ ਰੱਖੀ ਸੀਗੀ ਤੇ ਹੁਣ ਵੀ ਉਨੀ ਰੱਖਣੀ ਆ। ਤੇ ਬਾਕੀ ਪੰਜ ਇੰਚ ਬੈਲਟ ਦੀ ਲੰਬਾਈ ਆ, ਸੱਤ ਇੰਚ ਆਪਾਂ ਉਹਦੀ ਕਟਾਈ ਕਰ ਦੇਣੀ ਆ। ਮੈਂ ਫਿਰ ਆਪਣਾ ਸੂਟ ਵਿੱਚੇ ਰੱਖ ਲਓ, ਚਲੋ ਕੋਈ ਨਹੀਂ, ਮੈਂ ਕਿਹਾ ਆਪਣਾ ਤਾਂ ਫੇਰ ਵੀ ਸੀ ਹੋ ਜਾਣਾ, ਆਪਣੇ ਦੇ ਸੀ ਕੇ ਦੇਈਏ। ਆਇਓ ਵੀ ਦੋ ਤਿੰਨ ਸੂਟ ਆ ਸਾਰਿਆਂ ਦੀ ਵੀਡੀਓ ਤਾਂ ਚਲੋ ਮੈਂ ਨਹੀਂ ਬਣਾਉਣੀ, ਦੋ ਇੱਕ ਦੋ ਦੀ ਬਣਾਉਂਗੀ, ਥੋੜ੍ਹੀ ਥੋੜ੍ਹੀ ਵਿੱਚ ਬਣਾ ਲਵਾਂਗੇ ਆਪਾਂ, ਹਨਾ। ਅੱਠ ਅੱਠ ਰੱਖਣੀ ਆ, ਬਾਕੀ ਕਾਣ ਨਿਕਲ ਜਾਂਦੀ। ਫਿਰ ਕਾਣ ਤਾਂ ਵੈਸੇ ਹੈ ਵੀ ਨਹੀਂ, ਤਾਂ ਕਈ ਕੱਪੜੇ 'ਚ ਹੁੰਦੀ ਆ। ਇਹ ਕਾਲੇ 'ਚ ਬਹੁਤ ਸੀ ਆ, ਜਿਹੜਾ ਮੈਂ ਕਾਲਾ ਤੁਹਾਨੂੰ ਨਾਪ ਦੇ ਦੱਸਦੀ, ਇਹਦੇ 'ਚ ਬਹੁਤ ਸੀਗੀ ਕਾਣ, ਇਹਦੇ 'ਚ ਤਾਂ ਕੱਢਦੀ ਮਰ ਰਹੀ। ਕਈਆਂ ਕੱਪੜਿਆਂ 'ਚ ਹੋ ਜਾਂਦੀ ਕਾਣ, ਕਈਆਂ 'ਚ ਨਹੀਂ ਹੁੰਦੀ ਹੈਗੀ। ਆਹ ਦੇਖੋ, ਅੱਠ ਦੀ ਮੈਂ ਰੱਖ ਲਈ ਇੱਧਰ ਵੀ ਬੈਲਟ। ਲਓ ਜੀ, ਅੱਠ ਦੀ ਬੈਲਟ ਰੱਖ ਕੇ ਹੁਣ ਆਪਾਂ ਕੱਟ ਦੇਣੀ ਇੱਥੇ। ਤੇ ਉਹ ਜਿਹੜਾ ਕੱਪੜਾ ਮੂਹਰੇ ਬਚਦਾ, ਉਹ 'ਚੋਂ ਆਪਾਂ ਮੋਰੀਆਂ ਲਈ ਕੱਢ ਲੈਣਾ। ਮੋਰੀਆਂ ਲਈ ਕੱਢ ਕੇ ਤਾਂ ਫੇਰ ਆਪਾਂ ਦੂਜਾ ਪਾ ਦੇਣਾ ਵਿੱਚ, ਗਲੇ ਨੂੰ ਲੱਗ ਜਾਊਗਾ ਕੱਪੜਾ। ਹੁਣ ਅੱਜ ਵੱਡਾ ਹੈ ਸੂਟ ਦਾ ਕੱਪੜਾ ਤਾਂ ਚਾਰ ਜਾੜ ਆ। ਜਿਹੜਾ ਪਹਿਲਾਂ ਸੀਗਾ ਤੁਹਾਨੂੰ ਮੈਂ ਨਾਪ ਦੱਸਦੀ ਆਹ, ਇਹ ਸੀਗਾ ਸਾਢੇ ਤਿੰਨ ਜਾੜ ਆ, ਹੁਣ ਚਾਰ ਜਾੜ ਆ। ਤੇ ਆਹ ਹੁਣ ਕੱਪੜਾ ਆਪਣਾ ਬਚ ਗਿਆ। ਤੇ ਹੁਣ ਆਪਾਂ ਪੱਲੇ ਰੱਖ ਲਈਏ। ਆਹ ਬੈਲਟ ਆ, ਛੋਟੇ ਛੋਟੇ ਹੈ ਪੱਲੇ, ਹਨਾ। ਸਲਵਾਰ ਹੈਗੀ ਨਿੱਕੀ ਜਿਹੀ ਬਹੁਤ ਆ, ਮੈਂ ਵੀ ਹੈਰਾਨ ਰਹਿ ਗਈ ਸੀ ਦੇਖ ਕੇ। ਸਤਾਈ ਪੂਰੀ। ਤੇ ਹੁਣ ਆਪਾਂ ਇਹਨੂੰ ਆਹ ਦੇਖੋ ਇੱਦਾਂ ਰੱਖ ਲੈਣਾ। ਤੇ ਪਹਿਲਾਂ ਮੈਂ ਤੁਹਾਡੇ ਕੁੰਦੇ ਰੱਖਦੀ ਹਾਂ। ਕੁੰਦੇ ਹੁਣ ਇਹ ਆਪਾਂ ਕੋਲ ਕੱਪੜਾ ਬਹੁਤ ਹੈ, ਆਪਾਂ ਇਹਦੇ ਵਲ ਪਾ ਦੇਣੇ, ਸੋਹਣੀ ਜਰੀ ਬਣ ਜਾਊਗੀ, ਭਾਰੀ ਬਣ ਜਾਊਗੀ, ਹੈ ਨਾ। ਤਾਂ ਪਹਿਲਾਂ ਮੇਰੇ ਕੋਲ ਕੱਪੜਾ ਹੈ ਨਹੀਂ ਸੀਗਾ ਉਹਦਾ, ਮੈਂ ਤੁਹਾਨੂੰ ਦੱਸਿਆ ਕਿ ਉਹਦਾ ਸਾਵਾਂ ਹੀ ਸੀਗਾ। ਫੁੱਲਾਂ ਦੇ ਇਹਦਾ ਕੋਈ ਨਹੀਂ ਹੈਗਾ, ਫੁੱਲ ਸਾਰੇ ਇੱਕੋ ਜਿਹੇ ਹੀ ਆ, ਦੇਖ ਲਓ ਬੇਸ਼ੱਕ ਦੀ। ਆ ਵੀ ਫੁੱਲ ਸਾਰੇ ਇੱਕੋ ਜਿਹੇ ਹੀ ਆ। ਆਹ ਕੰਨੀ ਆਪਾਂ ਫਿਰ ਕੱਢ ਦੇਣੀ ਆ, ਕੰਨੀ ਕੱਢਣੀ ਆ, ਫਿਰ ਸੀਨ ਚ ਆਉਣੀ ਆ ਵੱਧ ਘੱਟ। ਇੱਦਾਂ ਲਾ ਦੇਣੀ ਨਾਲੋਂ ਆਪਾਂ, ਕੱਪੜਾ ਵਧੀਆ ਇੱਦਾਂ ਲੱਗ ਜਾਂਦੀ ਨਾਲੋਂ।
ਕੰਨੀ ਤੋਂ ਧੱਕੇ ਲਾ ਦੇਣੀ ਆਪਾਂ। ਤੇ ਆਹ ਹੁਣ ਆਪਾਂ ਰੱਖ ਲਿਆ ਕੱਪੜਾ। ਉਹਦੀ ਕੰਨੀ ਮਾੜੀ ਆ, ਉਹ ਹੈ ਨਹੀਂ ਕਿ ਉਹ ਸੀਣ ਚ ਆ ਜਾਣੀ ਇੱਕ ਪਾਸੇ, ਇੱਕ ਪਾਸੇ ਦੀ ਕੰਨੀ ਵੱਡੀ ਆ। ਆਹ ਦੇਖਿਓ ਹੁਣ ਸਲਵਾਰ ਏਦਾਂ ਆਪਾਂ ਹਨਾ ਰੱਖ ਲੈਣੀ ਆ, ਬਹੁਤ ਵੱਡੀ ਆ। ਕਿਉਂ ਇਹਦੇ 'ਚ ਫਿਰ ਆਪਾਂ ਲੋਨ ਨਹੀਂ ਲਾਉਣੀ ਹੈਗੀ, ਇਹੀ ਭਾਰੀ ਜਿਹੀ ਬਣ ਜੂਗੀ। ਲੋਨ ਤਾਂ ਹੁਣ ਆਪਾਂ ਤਦੇ ਲਾਈਏ ਫਿਰ ਜੇ ਛੱਜ ਦਾ ਕੱਪੜਾ ਹੋਵੇ, ਭਾਰਾ ਕੱਪੜਾ ਭਾਰਾ ਆ, ਫਿਰ ਲੋਨ ਐਵੇਂ ਪਾਉਣੀ ਆਪਾਂ। ਆਹ ਦੇਖੋ, ਤੇ ਹੁਣ ਆਹ ਵੇਖੋ, ਜਿੱਧਰ ਕੰਨੀ ਆ ਨਾ, ਕੰਨੀ ਆ ਤੇ ਪਾਸੇ ਆਪਾਂ ਆਸਣ ਰੱਖਣਾ। ਮੋਹਰੀ ਉਹਦੀ ਸੱਤ ਮੈਂ ਤਿਆਰ ਕੀਤੀ ਸੀ ਪਹਿਲੀ ਤਾਂ ਛੇ ਸੀ, ਉਹ ਪਤਾ ਨਹੀਂ ਪਹਿਲਾਂ ਹੋਊਗਾ ਸੂਟ, ਆਪਾਂ ਨੂੰ ਪਤਾ ਨਹੀਂ। ਤਾਂ ਮੈਂ ਉਹ ਸੂਟ ਉਹਦੇ ਪਸੰਦ ਬਹੁਤ ਆਇਆ ਸੀ, ਤਾਂ ਕਹਿੰਦੀ ਹੋਰ ਦੋ ਸਵਾਉਣੇ ਆ ਹੁਣ। ਆਹ ਦੇਖੋ, ਆਹ ਆਪਾਂ ਰੱਖ ਲਈ ਹੈ। ਤੇ ਜਿੱਧਰ ਕੰਨੀ ਆ, ਕੰਨੀ ਵਾਲੇ ਪਾਸਿਓਂ ਆਪਾਂ ਮੋਹਰੀ ਲੈਣੀ ਆ। ਮੋਹਰੀ ਸੱਤ ਤਿਆਰ ਆ ਤੇ ਆਪਾਂ ਅੱਠ ਸਾਢੇ ਅੱਠ ਦੀ ਕਟਾਈ ਕਰਾਂਗੇ। ਆਹ ਆਪਣਾ ਪੱਲਾ ਆ। ਆਹ ਇੰਨੀ ਮੋਹਰੀ ਆਪਾਂ ਸਾਢੇ ਅੱਠ ਦੀ ਪੂਰੀ, ਕਿਉਂ ਫਿਰ ਇਹ ਸੀਨਾ ਚ ਆਹ ਵੀ ਪੱਲੇ ਨਾਲ ਵੀ ਸੀਨਾ ਚਾਉਣੀ ਆ ਤੇ ਦੂਜੀ ਵੀ ਸੀਨਾ ਚਾਉਣੀ ਆ। ਸੱਤ ਤਿਆਰ ਆ, ਸਾਢੇ ਅੱਠ ਦੀ ਕਟਾਈ ਆਪਾਂ ਕਰਨੀ ਆ। ਤੇ ਉੱਥੇ ਆਪਾਂ ਸਿਰੇ ਤੇ ਲੈ ਜਾਣਾ ਆਸਣ। ਆਹ ਲਿਆ ਸਿਰੇ ਤੇ ਆਸਣ ਲੈ ਗਏ ਆਪਾਂ। ਆਸਣ ਰੱਖਣਾ ਆਪਾਂ ਭਾਰਾ, ਸਰੀਰ ਭਾਰਾ ਹੈ, ਦਸੇ ਰੱਖਣਾ ਆ। ਆ ਵੀ ਸਰੀਰ ਭਾਰਾ ਹੈ, ਦਸੇ ਰੱਖਣਾ ਆ। ਆਹ ਆ ਇੱਥੋਂ ਹੁਣ ਸੀਣ ਆਪਾਂ ਇੱਥੇ ਨੂੰ ਲਾਉਣੀ ਆ। ਆਪਾਂ ਸਿੱਧਾ ਹੀ ਇੱਦਾਂ ਕੱਟ ਦੇਣਾ, ਢਾਈ ਇੰਚ ਆਪਾਂ ਇਹ 'ਚੋਂ ਰੱਖ ਲਈ ਕੱਪੜਾ। ਆਹ ਇੱਥੇ ਚੱਲ ਜਾਣਾ। ਆਹ ਦੇਖੋ, ਹੁਣ ਆਪਾਂ ਇਹਦੇ ਨਾਲ ਨਿਸ਼ਾਨ ਲਾ ਦੇਣੇ ਆ। ਇਹ ਸਾਰੀਆਂ ਚੀਜ਼ਾਂ ਇੰਡੀਆ ਤੋਂ ਤਾਂ ਜਾਂਦੀਆਂ ਮਿਲ, ਇੱਥੋਂ ਨਹੀਂ ਮਿਲਦੀਆਂ ਹੈਗੀਆਂ। ਆ ਵੀ ਇੱਥੋਂ ਨਹੀਂ ਮਿਲਦੀਆਂ ਹੈਗੀਆਂ ਸਾਰੀਆਂ ਚੀਜ਼ਾਂ। ਇੰਡੀਆ ਤੋਂ ਤਾਂ ਜਿੱਦਾਂ ਦਾ ਮਰਜ਼ੀ ਸਕੇਲਾਂ ਸਕੂਲਾਂ ਲੈ ਲਓ। ਮੈਂ ਫਿਰ ਇੰਚ ਟੇਪ ਰੱਖ ਕੇ ਪਾ ਦਿੰਦੀ ਹੁੰਦੀ ਹਾਂ।
ਹੁਣ ਆਪਾਂ ਇਹੀ ਪੱਲਾ ਚੱਕ ਕੇ ਇੱਧਰ ਰੱਖ ਲੈਣਾ। ਹੁਣ ਆਪਾਂ ਨੂੰ ਆਹ ਪੱਲੇ ਇਸ ਦੀ ਲੋੜ ਨਹੀਂ ਹੈਗੀ, ਇਹੀ ਪੱਲਾ ਇੱਧਰ ਨੂੰ ਚੱਕ ਲੈਣਾ ਆਪਾਂ। ਦੇਖੋ, ਇਹਦੇ 'ਚ ਘੇਰ ਥੋੜ੍ਹਾ ਜਿਹਾ ਜ਼ਿਆਦਾ ਬਣ ਜਾਣਾ ਆਪਣਾ, ਕੋਈ ਨਹੀਂ, ਥੋੜ੍ਹੇ ਜਿਹਾ ਵਾਲ ਪੈ ਜਾਣੇ ਸਾਨੂੰ, ਵਧੀਆ ਬਣ ਜਾਊਗੀ, ਕਿਉਂ ਲਾਈਨਿੰਗ ਨਹੀਂ ਲੱਗਣੀ ਹੈਗੀ। ਇੰਡੀਆ ਤੋਂ ਤੁਸੀਂ ਜਿੱਦਾਂ ਦਾ ਮਰਜ਼ੀ ਚੀਜ਼ ਲੈ ਲਓ। ਇੱਥੇ ਨਹੀਂ ਮਿਲਦਾ ਕੁਛ ਵੀ। ਸਾਡਾ ਸ਼ਹਿਰ ਤਾਂ ਬਿਲਕੁਲ ਗੋਰਿਆਂ ਦਾ ਆ। ਹਜੇ ਕੈਲੀਫੋਰਨੀਆ, ਇੰਡੀਆਨਾ ਵੱਲੋਂ ਸਭ ਕੁਛ ਮਿਲਦਾ, ਸਾਡੇ ਨਹੀਂ ਮਿਲਦਾ ਹੈਗਾ ਇੱਥੇ। ਆਹ ਉਹਦੀ ਸਲਵਾਰ ਦੀ ਆ। ਆਹ ਆਪਾਂ ਇੱਦਾਂ ਕਰਦੇ ਹਾਂ। ਹੁਣ ਐਤਕੀ ਤੁਹਾਨੂੰ ਦੱਸਿਆ ਵੀ ਮੈਂ ਵੱਡਾ ਘੇਰ ਘੇਰ ਕਰ ਦੇਣਾ ਆ। ਲਓ ਜੀ, ਇਹ ਆਪਾਂ ਕਰ ਲਿਆ। ਤੇ ਕਾਣ ਆਪਾਂ ਹੁਣੇ ਕੱਢ ਦੇਣੀ ਨਾਲ ਲੱਗਦੀ, ਕਿਉਂ ਐਂਚੀ ਟੇਪ ਨਾਲ ਕਾਣ ਪੈ ਜਾਂਦੀ ਹੈ। ਜੇ ਤੁਸੀਂ ਉਸ ਫੱਟੀ ਨਾਲ ਕਰਦੇ ਹੋ ਸਕੇਲ ਦੇ ਨਾਲ, ਤੇ ਫੇਰ ਨਹੀਂ ਪੈਂਦੀ ਹੈਗੀ। ਦੇਖਣ ਨੂੰ ਬਹੁਤ ਛੋਟੀ ਜਿਹੀ ਸਲਵਾਰ ਲੱਗਦੀ ਮੈਨੂੰ ਤਾਂ ਆਪ। ਪੱਚੀ ਤਿਆਰ ਆ, ਸਤਾਈ ਠੀਕ ਆ।
ਵੈਸੇ ਤਾਂ ਮੈਂ ਸੂਟ ਤਾਂ ਹਜ਼ਾਰਾਂ ਹੀ ਸੀ ਹਟੀ ਹਾਂ, ਇਹ ਨਹੀਂ ਮੈਂ ਕਹਿੰਦੀ ਹੈਗੀ ਬਹੁਤ ਘੱਟ ਸੀਤੇ, ਉਹ ਸੂਟ ਤਾਂ ਬਥੇਰੇ ਸੀ ਲੈਂਦੀ ਹਾਂ। ਮੈਂ ਪਹਿਲਾਂ ਤੋਂ ਆਪਣਾ ਸੂਟ ਵੀ ਆਪੇ ਸੀਂਦੀ ਸੀਗੀ। ਤੇ ਲਓ ਜੀ, ਇਹ ਸੀ ਮੇਰੀ ਸਲਵਾਰ, ਸਿੰਪਲ ਸਲਵਾਰ ਦੀ ਕਟਾਈ। ਤੇ ਆਹ ਜਿਹੜਾ ਹੁਣ ਆਪਣਾ ਕੱਪੜਾ ਆ ਬਚਿਆ ਆ, ਤੇ ਕੁਛ ਉਹਦੇ ਚੋਂ ਇਹਦੇ ਚੋਂ ਬਾਹਾਂ ਨਿਕਲ ਆਣੀ, ਜਿਹੜਾ ਆਹ ਸਲਵਾਰ ਦੇ ਮੂਹਰਿਓਂ ਬਚਿਆ, ਬੈਲਟ ਦੇ ਮੂਹਰਿਓਂ, ਇਹਦੇ ਚੋਂ ਆਹ ਦੇਖੋ ਬਾਂਹ ਨਿਕਲ ਆਣੀ ਆ ਤੇ ਉਹ ਕੱਪੜਾ ਆਪਣਾ ਮੂਹਰੀਆਂ 'ਚ ਲੱਗ ਜਾਣਾ। Thank for watching, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਪਿਆਰ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।